ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ E T T ਉਨਾਹਠ ਚੁਰਾਨਵੇਂ ਦੀ ਬੈਕਲੌਗ ਯੂਨੀਅਨ ਵੱਲੋਂ ਦੋ ਫਰਵਰੀ ਨੂੰ ਸੰਗਰੂਰ ਵਿਖੇ ਕੀਤੇ ਜਾਣ ਵਾਲੇ ਐਕਸ਼ਨ ਤੇ E T T ਤੇਈ ਚੌਂਹਠ ਸੰਬੰਧੀ ਸਰਹੱਦੀ ਜ਼ਿਲ੍ਹਿਆਂ ਦੇ ਡੀਓਸ ਵੱਲੋਂ ਜਾਰੀ ਕੀਤੇ ਗਏ ਨਵੇਂ ਪੱਤਰਾਂ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਭਾਵੇਂ E T T ਉਨਾਹਠ ਚੁਰਾਨਵੇਂ ਭਰਤੀ ਦਾ ਫਰੈਸ਼ ਪੋਸਟਾਂ ਲਈ ਪ੍ਰੋਸੈਸ ਲਗਭਗ ਮੁਕੰਮਲ ਹੋ ਗਿਆ ਹੈ ਤੇ ਯੋਗ ਉਮੀਦਵਾਰਾਂ ਦੀ ਸਿਲੈਕਸ਼ਨ ਲਿਸਟ ਭਰਤੀ ਡਾਇਰੈਕਟੋਰੇਟ ਦੀ ਵੈਬਸਾਈਟ ਤੇ ਪਾਏ ਜਾਣ ਦੀ ਬੇਸਬਰੀ ਨਾਲ ਇੰਤਜ਼ਾਰ ਕੀਤੀ ਜਾ ਰਹੀ ਹੈ, ਪਰੰਤੂ ਟਿਲ ਡੇਟ ਇਹ ਲਿਸਟ ਪਾਈ ਨਹੀਂ ਗਈ ਤੇ ਲਿਸਟ ਜਲਦੀ ਪਾਉਣ ਲਈ ਵਿਭਾਗ ਵੱਲੋਂ ਕਥਿਤ ਤੌਰ ਤੇ ਸਿਰਫ ਲਾਰੇ ਤੇ ਲਾਰੇ ਹੀ ਲਾਏ ਜਾ ਰਹੇ ਹਨ। E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਦੇ ਆਗੂਆਂ ਵੱਲੋਂ ਸਾਂਝੇ ਫਰੰਟ ਮੋਰਚੇ ਦਾ ਗਠਨ ਕਰਕੇ ਤੇ ਵੱਡੇ ਪ੍ਰਭਾਵਸ਼ਾਲੀ ਐਕਸ਼ਨ ਕਰਕੇ ਦੋਵੇਂ ਭਰਤੀਆਂ ਪੂਰੀਆਂ ਕਰਾਉਣ ਲਈ ਸਰਕਾਰ ਨੂੰ ਮਜਬੂਰ ਕਰ ਦਿੱਤਾ ਗਿਆ ਹੈ, ਜਿਸ ਦੇ ਨਤੀਜੇ ਵਜੋਂ E T T ਤੇਈ ਚੌਂਹਠ ਭਰਤੀ ਲਈ ਤਾਂ ਸਤਾਈ ਤੇ ਅਠਾਈ ਜਨਵਰੀ ਨੂੰ ਸਟੇਸ਼ਨ ਚੁਆਇਸ ਕਰਾਉਣ ਲਈ ਦੋ ਦਿਨਾਂ ਵਾਸਤੇ ਪੋਰਟਲ ਖੁੱਲ੍ਹਿਆ ਰਹੇਗਾ ਤੇ ਉਸ ਤੋਂ ਬਾਅਦ ਜਲਦੀ ਹੀ ਸਟੇਸ਼ਨ ਅਲੋਟਮੈਂਟ ਕਰਕੇ ਜੁਆਇਨਿੰਗ ਦਾ ਪ੍ਰੋਸੈਸ ਵੀ ਪੂਰਾ ਕੀਤੇ ਜਾਣ ਦੀ ਪ੍ਰਬਲ ਸੰਭਾਵਨਾ ਹੈ। ਪਰੰਤੂ E T T ਉਨਾਹਠ ਚੁਰਾਨਵੇਂ ਭਰਤੀ ਲਈ ਸਰਕਾਰ ਨੇ ਤਿੰਨ ਹਜ਼ਾਰ ਫਰੈਸ਼ ਪੋਸਟਾਂ ਲਈ ਵੀ ਸਿਰਫ ਚੌਵੀ ਸੌ ਅਠਾਹਠ ਉਮੀਦਵਾਰਾਂ ਦੀ ਲਿਸਟ ਜਾਰੀ ਕਰਨ ਦਾ ਰਾਹ ਅਪਣਾਇਆ ਹੈ। ਇਸ ਤਰ੍ਹਾਂ ਕਰਨ ਨਾਲ E T T ਉਨਾਹਠ ਚੁਰਾਨਵੇਂ ਯੂਨੀਅਨ ਵਿੱਚ ਵੀ ਦੋ ਧੜੇ ਬਣ ਗਏ ਜਾਪਦੇ ਹਨ, ਜਿਨ੍ਹਾਂ ਵਿੱਚ ਇੱਕ ਧੜਾ ਚੌਵੀ ਸੌ ਅਠਾਹਠ ਪੋਸਟਾਂ ਲਈ ਲਿਸਟ ਜਲਦੀ ਜਾਰੀ ਕਰਾਉਣ ਦੇ ਹੱਕ ਵਿੱਚ ਨਜ਼ਰ ਆ ਰਿਹਾ ਹੈ ਤੇ ਦੂਜਾ ਧੜਾ ਬੈਕਲੌਗ ਦੀਆਂ ਪੋਸਟਾਂ ਜਲਦੀ ਡੀ ਰਿਜ਼ਰਵ ਕਰਵਾ ਕੇ ਤੇ ਸਿਲੈਕਸ਼ਨ ਲਈ ਵੱਡੀ ਇਕੱਠੀ ਲਿਸਟ ਜਾਰੀ ਕਰਾਉਣ ਲਈ ਯਤਨਸ਼ੀਲ ਹੈ। ਜੇ ਇਸ ਕਰਕੇ ਵੀ ਹੈ ਕਿਉਂਕਿ ਚੌਵੀ ਸੌ ਅਠਾਹਠ ਦੀ ਲਿਸਟ ਵਿੱਚੋਂ ਅਜੇ ਐਕਸ ਸਰਵਿਸਮੈਨ ਤੇ ਡਬਲ ਫਾਰਮ ਵਾਲੇ ਕੈਂਡੀਡੇਟਸ ਦਾ ਨਾਮ ਇਨਕਲੂਡ ਨਹੀਂ ਕੀਤਾ ਗਿਆ ਤੇ ਉਹਨਾਂ ਕੈਂਡੀਡੇਟਸ ਵਿੱਚ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ E T T ਉਨਾਹਠ ਚੁਰਾਨਵੇਂ ਬੈਕਲੌਗ ਯੂਨੀਅਨ ਦੇ ਆਗੂਆਂ ਵੱਲੋਂ ਚੌਵੀ ਜਨਵਰੀ ਨੂੰ ਬਠਿੰਡੇ ਵਿਖੇ ਇੱਕ ਸੂਬਾ ਪੱਧਰੀ ਮੀਟਿੰਗ ਰੱਖੀ ਗਈ ਸੀ। ਇਸ ਮੀਟਿੰਗ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਕਿ ਜੇਕਰ ਸਤਾਈ ਜਨਵਰੀ ਨੂੰ E T T ਉਨਾਹਠ ਚੁਰਾਨਵੇਂ ਦੇ ਆਗੂਆਂ ਨਾਲ ਜੋ ਮੀਟਿੰਗ ਮਿਥੀ ਗਈ ਹੈ, ਜੇ ਇਸ ਮੀਟਿੰਗ ਦਾ ਕੋਈ ਠੋਸ ਨਤੀਜਾ ਨਾ ਨਿਕਲਿਆ ਤਾਂ ਫਿਰ ਦੋਵੇਂ ਧੜੇ ਇਕੱਠੇ ਹੋ ਕੇ ਦੋ ਫਰਵਰੀ ਦਿਨ ਐਤਵਾਰ ਨੂੰ ਸੰਗਰੂਰ ਵਿਖੇ ਵੇਰਕਾ ਪਲਾਂਟ ਦੇ ਨੇੜੇ ਕਰੀਬ ਦਸ ਵਜੇ ਇਕੱਠੇ ਹੋ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੰਗਰੂਰ ਸਥਿਤ ਕੋਠੀ ਦਾ ਘਿਰਾਓ ਕਰਨ ਲਈ ਅੱਗੇ ਵਧਣਗੇ ਤੇ ਜ਼ੋਰਦਾਰ ਪ੍ਰਦਰਸ਼ਨ ਕਰਨਗੇ। ਬਠਿੰਡੇ ਵਿਖੇ ਹੋਈ ਮੀਟਿੰਗ ਵਿੱਚ ਦੋਹਾਂ ਧੜਿਆਂ ਨੂੰ ਇਕੱਠੇ ਹੋ ਕੇ ਸੰਗਰੂਰ ਵਿਖੇ ਦੋ ਫਰਵਰੀ ਨੂੰ ਏਕਾ ਦਿਖਾਉਣ ਦੀ ਵੀ ਅਪੀਲ ਕੀਤੀ ਗਈ ਹੈ। ਇਸ ਤੋਂ ਇਲਾਵਾ ਡਾਇਰੈਕਟੋਰੇਟ ਵੱਲੋਂ ਕਥਿਤ ਤੌਰ ਤੇ ਕਾਂਟ ਛਾਂਟ ਕਰਕੇ ਛੋਟੀਆਂ-ਛੋਟੀਆਂ ਲਿਸਟਾਂ ਪਾ ਕੇ ਕਥਿਤ ਤੌਰ ਤੇ ਫੁੱਟ ਪਾਉਣ ਦੀ ਨੀਤੀ ਅਪਣਾਈ ਜਾ ਰਹੀ ਹੈ, ਪਰੰਤੂ ਲੋੜ ਇਸ ਗੱਲ ਦੀ ਹੈ ਕਿ ਵੱਡੀ ਲਿਸਟ ਜੋ ਹੈ ਉਹ ਜਾਰੀ ਕੀਤੀ ਜਾਵੇ। ਇੱਕ ਅਜਿਹੀ ਵੱਡੀ ਲਿਸਟ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ ਜਿਸ ਵਿੱਚ ਐਕਸ ਸਰਵਿਸਮੈਨ, ਈ ਡਬਲਿਊ ਐਸ ਤੇ ਡਬਲ ਫਾਰਮ ਵਾਲੇ ਸਿਲੈਕਟਡ ਕੈਂਡੀਡੇਟਸ ਦੇ ਨਾਮ ਵੀ ਇਨਕਲੂਡ ਕੀਤੇ ਜਾਣ। ਜੇ ਅਜਿਹਾ ਹੁੰਦਾ ਹੈ ਤਾਂ ਕੋਰਟ ਕੇਸ ਲੱਗਣ ਦੀ ਸੰਭਾਵਨਾ ਵੀ ਖਤਮ ਹੋ ਜਾਵੇਗੀ, ਕਿਉਂਕਿ ਕੋਰਟ ਕੇਸ ਮਸਲਿਆਂ ਦੇ ਹੱਲ ਵਿੱਚ ਕਾਰਗਰ ਸਾਬਤ ਨਹੀਂ ਹੁੰਦੇ, ਸਗੋਂ ਇਸ ਨਾਲ ਭਰਤੀਆਂ ਲੰਬੇ ਸਮੇਂ ਤੱਕ ਲਟਕ ਜਾਣ ਦਾ ਖਦਸ਼ਾ ਪੈਦਾ ਹੋ ਜਾਂਦਾ ਹੈ, ਜਿਵੇਂ ਕਿ ਬੀਤੇ ਸਮੇਂ ਵਿੱਚ E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਭਰਤੀਆਂ ਵਿੱਚ ਵੀ ਦੇਖਣ ਨੂੰ ਮਿਲਿਆ ਹੈ। ਜੇਕਰ E T T ਤੇਈ ਚੌਂਹਠ ਦੀ ਗੱਲ ਕਰੀਏ ਤਾਂ ਸਤਾਈ ਜਨਵਰੀ ਦਿਨ ਸੋਮਵਾਰ ਦਸ ਵਜੇ ਤੋਂ ਲੈ ਕੇ ਅਠਾਈ ਜਨਵਰੀ ਦਿਨ ਮੰਗਲਵਾਰ ਨੂੰ ਸ਼ਾਮ ਪੰਜ ਵਜੇ ਤੱਕ ਸਟੇਸ਼ਨ ਚੁਆਇਸ ਦਾ ਪੋਰਟਲ ਖੁੱਲ੍ਹਾ ਰਹੇਗਾ। ਇਸ ਤੋਂ ਇਲਾਵਾ ਦੋ ਸਰਹੱਦੀ ਜ਼ਿਲ੍ਹਿਆਂ ਤਰਨਤਾਰਨ ਤੇ ਅੰਮ੍ਰਿਤਸਰ ਦੇ ਪ੍ਰਾਇਮਰੀ ਜ਼ਿਲ੍ਹਾ ਸਿੱਖਿਆ ਅਫਸਰਾਂ ਵੱਲੋਂ ਕ੍ਰਮਵਾਰ ਤੇਈ ਜਨਵਰੀ ਤੇ ਚੌਵੀ ਜਨਵਰੀ ਨੂੰ ਬੀ ਪੀ ਓਸ ਨੂੰ ਪੱਤਰ ਲਿਖ ਕੇ ਖਾਲੀ ਸਟੇਸ਼ਨਾਂ ਦੀ ਸੂਚੀ ਤੇ ਬੱਚਿਆਂ ਦੀ ਗਿਣਤੀ ਸੰਬੰਧੀ ਵੇਰਵੇ ਭੇਜਣ ਦੀ ਇੱਕ ਵਾਰ ਫੇਰ ਹਦਾਇਤ ਕੀਤੀ ਗਈ ਹੈ, ਤਾਂ ਜੋ E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਦੇ ਉਮੀਦਵਾਰਾਂ ਨੂੰ ਸਿਲੈਕਸ਼ਨ ਦੀ ਹਾਲਤ ਦੇ ਵਿੱਚ ਤੇ ਸਟੇਸ਼ਨ ਚੁਆਇਸ ਤੋਂ ਬਾਅਦ ਸਟੇਸ਼ਨ ਅਲੋਟਮੈਂਟ ਹੋਣ ਤੇ ਜੁਆਇਨਿੰਗ ਵਿੱਚ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪੇਸ਼ ਨਾ ਆਵੇ। ਹੁਣ ਤਾਜ਼ਾ ਤਰਨਤਾਰਨ ਜ਼ਿਲ੍ਹਾ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਡੀ ਓ ਪ੍ਰਾਇਮਰੀ ਵੱਲੋਂ ਜਾਰੀ ਕੀਤੇ ਗਏ ਪੱਤਰਾਂ ਤੋਂ ਪਤਾ ਲੱਗਦਾ ਹੈ ਕਿ E T T ਤੇਈ ਚੌਂਹਠ ਭਰਤੀ ਤਾਂ ਹੁਣ ਪੂਰੀ ਹੋਵੇਗੀ ਹੀ ਹੋਵੇਗੀ ਤੇ ਇਸ ਸੰਬੰਧੀ ਸਟੇਸ਼ਨ ਚੁਆਇਸ ਕਰਨ ਤੋਂ ਬਾਅਦ ਜਲਦੀ ਹੀ ਸਟੇਸ਼ਨ ਅਲੋਟਮੈਂਟ ਵੀ ਹੋ ਜਾਏਗੀ ਤੇ ਜੁਆਇਨਿੰਗ ਵੀ ਉਸ ਤੋਂ ਜਲਦੀ ਹੀ ਬਾਅਦ ਹੋ ਜਾਣ ਦੀ ਪ੍ਰਬਲ ਸੰਭਾਵਨਾ ਹੈ। ਇਸ ਲਈ ਇਹਨਾਂ ਦੋਹਾਂ ਹੀ ਭਰਤੀਆਂ ਦੇ ਚੁਣੇ ਹੋਏ ਉਮੀਦਵਾਰਾਂ ਨੂੰ ਸਾਡੇ ਵੱਲੋਂ ਗੁੱਡ ਵਿਸ਼ੇਸ ਤੇ ਬੈਸਟ ਆਫ ਲੱਕ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।